ਕਿਸੇ ਵਾਰਡ ਦੇ ਵਿੱਚ ਪੈਸਾ ਖਾਧਾ ਅਸੀਂ ਨਹੀਂ ਖਾਂਦੇ, ਸਾਬਤ ਕਰੋ ਵੀ ਰੁਪਈਆ ਵੀ ਖਾਧਾ ਹੋਵੇ, ਕਦੇ ਕਿਸੇ ਐਮਸੀ ਤੋਂ ਮੰਗਿਆ ਹੋਵੇ, ਕਦੇ ਕਿਸੇ ਪਿੰਡ ਦੇ ਸਰਪੰਚ ਤੋਂ ਮੰਗਿਆ ਹੋਵੇ, ਤੇ ਕਦੇ ਪ੍ਰਧਾਨ ਸਾਹਿਬ ਸਾਬਤ ਕਰਨ ਵੀ ਜਿਹੜਾ ਮੈਂ ਇੱਥੇ ਈਓ ਲਾਇਆ ਹੋਵੇ, ਕਦੇ ਮੇਰਾ ਇੱਕ ਵੀ ਫੋਨ ਗਿਆ ਹੋਵੇ। ਦਾਅਵੇ ਨਾਲ ਕਹਿੰਦੀ ਆ ਵੀ ਤੁਸੀਂ ਰੋਡਾਂ, ਜਿਹੜੀਆਂ ਰੋਡਾਂ ਬਣਦੀਆਂ ਨੇ, ਸਾਈਨ ਕਿਉਂ ਨਹੀਂ ਕਰਦੇ ਬਈ?
ਆਦਰਸ਼ ਚੋਣ ਜਾਬਤਾ ਲੱਗਿਆ ਹੋਣ ਕਾਰਨ ਮੇਰੀ ਮਜਬੂਰੀ ਹੈ, ਮੈਂ ਸਾਈਨ ਨਹੀਂ ਕਰ ਪਾ ਰਿਹਾ।
ਮੈਨੂੰ ਦਿਖਾਓ ਕਿੱਥੇ ਪ੍ਰਧਾਨ ਦੇ ਸਾਈਨ ਨੇ, ਕਿਉਂ ਨਹੀਂ ਕਰਦੇ? ਕਾਹਦਾ ਕੀ ਗੱਲ ਆ ਇਹ?
4 ਜੂਨ ਨੂੰ ਹਟਣ ਦੀ ਸਾਰ ਮੈਂ ਸਾਈਨ ਕਰ ਦੂੰਗਾ। ਬਣਾਉਣੀ ਨਾ ਬਣਾਉਣੀ ਇਹ ਸਰਕਾਰ ਦੇ ਹੱਥ ਹੈ।
ਪਰ ਇਹਨਾਂ ਦੀਆਂ ਆਦਤਾਂ ਪਈਆਂ, ਕੱਲੀ ਸੜਕ ਦੀ ਗੱਲ ਨਹੀਂ ਜੀ, ਸਾਰੇ ਵਾਰਡਾਂ ਦੇ ਵਿੱਚ ਇਹ ਲੱਗੇ ਹੋਏ ਨੇ ਵੀ ਇੱਥੇ ਆਹ ਕੰਮ ਨਾ ਹੋਵੇ, ਇੱਥੇ ਆਹ ਕੰਮ ਨਾ ਹੋਵੇ। ਇਹਨਾਂ ਨੂੰ ਮੈਂ ਭਜਾਉਣਾ ਹੈ ਜੀ। ਹੁਣ ਇਹ ਭੱਜਣਗੇ, ਇਹ ਫਿਰ ਆਉਣਗੇ, ਇਹ ਮਿੰਨਤਾਂ ਪਾਉਣਗੇ।
ਉਹ ਖਾਲਸਾ ਜੀ, ਇੱਦਾਂ ਹੁੰਦਾ, ਜਦ ਸਰਕਾਰ ਬਦਲਦੀ ਹੈ ਤਾਂ ਲੈ ਲੈਂਦੀ ਹੈ, ਜਿੰਨਾ ਮਰਜ਼ੀ ਪਿੱਟ ਲਓ, ਕੌਣ ਸੁਣਦਾ?
ਤੁਹਾਡੀ ਕਿੱਥੇ ਕਿੱਥੇ ਘਪਲੇ ਨਹੀਂ, ਕਿੱਥੇ ਕਿੱਥੇ ਇਹਨਾਂ ਲੋਕਾਂ ਦੇ ਘਪਲੇ ਨਹੀਂ, ਇਹ ਤੇ ਯਾਦ ਰੱਖਣਗੇ। ਤੁਸੀਂ ਬੇਫਿਕਰ ਰਹੋ। ਇਹ ਸੜਕ ਆਪਦੇ ਹੱਥ ਨਾਲ ਨਾ ਬਣਾ ਕੇ ਜਾਣ ਤਾਂ ਮੈਨੂੰ ਦੱਸਿਓ।
ਅਸੀਂ ਤਾਂ ਸਾਰੇ 12 ਕੌਂਸਲਰ ਪਿੱਟ ਕੇ ਮਰ ਗਏ, ਇੱਥੇ ਤੱਕ ਵੀ ਜਾਏ ਵੀ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ। ਉਹ ਖਾਲਸਾ ਜੀ, ਇੱਦਾਂ ਹੁੰਦਾ, ਜਦ ਸਰਕਾਰ ਬਦਲਦੀ ਹੈ ਤਾਂ ਲੈ ਲੈਂਦੀ ਹੈ, ਜਿੰਨਾ ਮਰਜ਼ੀ ਪਿੱਟ ਲਓ, ਕੌਣ ਸੁਣਦਾ? ਸਾਡੇ ਕਹੇ ਤੇ ਤਾਂ ਅਸੀਂ ਤਾਂ ਸਾਰੇ 12 ਕੌਂਸਲਰ ਪਿੱਟ ਕੇ ਮਰ ਗਏ, ਇੱਥੇ ਤੱਕ ਵੀ ਜਾਏ ਵੀ ਜਾਂ ਤਾਂ ਸਾਡੇ ਅਸਤੀਫੇ ਲੈ ਲਓ 12 ਜਣਿਆਂ ਦੇ, ਨਹੀਂ ਸਾਨੂੰ ਅਫਸਰ ਬਦਲ ਦਿਓ। ਆਹ ਸਾਨੂੰ ਤਾਂ ਇੱਕ ਸਾਲ ਬਾਈ ਅਫਸਰ ਅਗਲੇ ਧੱਕੇ ਤੇ ਆ ਕੇ ਵੀ ਤੁਸੀਂ ਕਿਵੇਂ ਕਹਿ ਲੂੰਗੇ। ਸਰਕਾਰ ਤਾਂ ਸਰਕਾਰ ਦਾ ਉਹ ਹੈ। ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ, ਮੈਂ ਤੁਹਾਨੂੰ ਕਹਿ ਰਿਹਾ, ਸ਼ਮਸ਼ਾਨ ਘਾਟ ਵਾਲਾ ਯਾਰ ਤੁਸੀਂ ਉਹ ਕਹਿ ਕੇ ਕਰਵਾ ਦਿਓ ਕੰਮ ਯਾਰ, ਕਿੱਡਾ ਬੜਾ ਪੁੰਦਾ ਕੰਮ ਹੈ। ਜੇ ਉਹ ਰਸਤਾ ਲੱਗ ਜੂਗਾ, ਤਬਾਦਲਾ ਹੋ ਜੂਗਾ, ਕੋਈ ਮਾੜਾ ਕੰਮ ਹੈ? ਸਿੰਘਪੁਰਾ, ਸੌਰੀ, ਚੰਡੀਗੜ੍ਹ ਰੋਡ ਵਾਲਾ ਤੁਸੀਂ ਉਹ ਕਹਿ ਕੇ ਕਰਵਾ ਦਿਓ ਵੀ ਕਿਉਂ ਰੋਕਿਆ ਹੋਇਆ। ਤੁਸੀਂ ਤਾਂ ਕੁਐਸਚਨ ਕਰ ਸਕਦੇ ਹੈ, ਤੁਹਾਡੇ ਕੋਲ ਅਧਿਕਾਰ ਹੈ, ਸਭ ਤੋਂ ਵੱਧ ਪਾਵਰਫੁਲ ਤੁਸੀਂ, ਇਹ ਕੰਮ ਕਰਵਾ ਦਿਓ। ਆ ਸਿੰਘਪੁਰਾ ਰੋਡ ਵਾਲੀ ਸੁਣ ਲਓ, ਜਿੱਦਣ ਜਾਬਤਾ ਹਟਣਾ ਇੱਕ ਸਕਿੰਟ ਤੇ ਪਹਿਲਾਂ ਸਾਈਨ ਕਰਨੇ ਬਾਈ ਜੀ, ਜਾਬਤੇ 'ਚ ਮੈਂ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ, ਮੈਨੂੰ ਅਗਲੇ ਨੇ ਟੰਗ ਦੇਣਾ। ਤੇ ਜਾਬਤਾ ਹਟਦੀ ਸਾਰ ਕਰ ਦੇਣਾ, ਸੜਕ ਫੇਰ ਵੀ ਖਣੀ ਬਣਨੀ ਖਣੀ ਨਹੀਂ ਬਣਨੀ, ਉਹ ਸਾਡੇ ਹੱਥ 'ਚ ਨਹੀਂ। ਆਪਾਂ ਮੇਰੇ ਕਰਮੀ ਤੇ ਤਾਂ ਇਹੀ ਇੱਕ ਕੰਮ ਦਿੱਕਤ ਹੈ ਵੀ ਆਦਰਸ਼ ਚੋਣ ਜਾਬਤਾ ਲੱਗ ਗਿਆ, ਮੈਂ ਕਿਵੇਂ ਉਹਦੇ ਵਿੱਚ ਸਾਈਨ ਕਰ ਦਵਾਂ?
ਕੀ ਤੁਹਾਨੂੰ ਲੱਗਦਾ ਹੈ ਵੀ ਇਹ ਜਿਹੜਾ ਲੋਕ ਸਭਾ ਇਲੈਕਸ਼ਨ ਕਰਕੇ ਸਿਰਫ ਸਟੰਟਬਾਜ਼ੀ ਹੀ ਹੋ ਰਹੀ ਹੈ ਬਸ?
ਨਹੀਂ, ਸਟੰਟਬਾਜ਼ੀ ਤਾਂ ਨਹੀਂ ਸੀ, ਰੋਡ ਤਾਂ ਬਣਨੀ ਓ ਸੀਗੀ, ਠੇਕੇਦਾਰ ਨੇ ਕੰਮ ਲੱਤਾ ਹੋਇਆ, ਬਕਾਇਦਾ ਟੈਂਡਰ ਲੱਗਿਆ, ਠੀਕ ਹੈ ਸਾਰਾ ਕੁਝ।
ਸਰ, ਸੁਣਨ ਦੇ ਵਿੱਚ ਆਇਆ ਈਓ ਸਾਹਿਬ ਨੇ ਤਾਂ ਸਾਈਨ ਕਰਤੇ ਜੀ।
ਯਾਰ ਈਓ ਸਾਹਿਬ ਨੂੰ ਕੋਈ ਦਿੱਕਤ ਨਹੀਂ, ਦਿੱਕਤ ਤਾਂ ਮੈਨੂੰ ਹੈ। ਇਹ ਕਿਹੜਾ ਪੋਲੀਟੀਕਲ ਬੰਦਾ ਹੈ?
ਸਾਹਮਣੇ ਦੇਖੋ ਤਾਂ।
ਈਓ ਨੂੰ ਤਾਂ ਕੋਈ ਉਹ ਨਹੀਂ ਨਾ ਹੈ, ਈਓ ਨੇ ਸਾਈਨ ਕਰੇ ਹੋਣੇ ਆ ਤੇ ਮੈਂ ਕਰੂੰਗਾ ਚੋਣ ਜਾਬਤੇ 'ਚ। ਮੈਨੂੰ ਤਾਂ ਫੋਟੋ ਖਿੱਚੀ ਬੈਠੇ ਅਗਲੇ ਵੀ ਇੰਨੀ ਤਰੀਕ ਨੂੰ ਆਹ ਦੇਖੋ, ਆਹ ਹੈ ਨਹੀਂ ਤੇ ਸਾਈਨ ਇੰਨੀ ਤਰੀਕ ਨੂੰ ਹੋ ਗਏ। ਮੈਨੂੰ ਤਾਂ ਮੇਰੇ ਤਾਂ ਛੋਟਾ ਜਿਹਾ ਉਦਾਹਰਨ ਦੇਣ ਲੱਗਾ ਤੁਹਾਨੂੰ। ਮੈਂ ਲਿਖਿਆ ਹੋਇਆ ਸੀਗਾ ਆਪਣਾ ਹਲਕੇ 'ਚ, ਜਿੱਤੇਗਾ ਇੰਡੀਆ, ਸੇਵਾ ਕਰੇਗੀ ਕਾਂਗਰਸ, ਥੱਲੇ ਮੇਰਾ ਨਾਂ ਸੀਗਾ। ਉਹਦੇ 'ਚ ਉਹਦੀ ਸ਼ਿਕਾਇਤ ਹੋਈ ਤੇ ਬਕਾਇਦਾ ਉਹਨਾਂ ਨੇ ਕਿਹਾ, ਕਹਿੰਦੇ ਇਹ 'ਚ ਕੋਈ ਨਹੀਂ, ਆਪਾਂ ਖਰਚੇ 'ਚ ਪਾ ਦਾਂਗੇ। ਕਹਿੰਦੇ ਨਾ ਜੀ, ਉਹਨੂੰ ਪ੍ਰਧਾਨ ਨੂੰ ਨੋਟਿਸ ਕੱਢੋ। ਬਕਾਇਦਾ ਮੈਨੂੰ ਨੋਟਿਸ ਨਿਕਲਿਆ, ਮੈਂ ਨੋਟਿਸ ਦਾ ਜਵਾਬ ਦਿੱਤਾ, ਜਦ ਕਿ ਕੁਝ ਵੀ ਗੱਲ ਨਹੀਂ ਸੀ, ਉਹਨੂੰ ਖਰਚੇ 'ਚ ਪਾ ਦਿੰਦੇ ਜੇ ਉਹਨੂੰ ਲੱਗਿਆ ਸੀ ਵੀ ਜੋ ਖਰਚਾ ਬਣਦਾ ਸੀ, ਜਿੰਨੇ ਕੁ ਮੇਰੇ ਉਹ ਲੱਗੇ ਹੋਏ ਸੀਗੇ, ਜਦ ਕਿ ਇਲੈਕਸ਼ਨ ਤੋਂ ਪਹਿਲਾਂ ਦੇ ਸੀ। ਇਹ ਕਿਹਾ ਗਿਆ ਵੀ ਇਲੈਕਸ਼ਨ ਚੋਣ ਜਾਬਤਾ ਲੱਗਣ ਤੋਂ ਬਾਅਦ ਮੈਂ ਲਿਖੇ, ਜਦ ਕਿ ਉਹ ਲਿਖਿਆ ਹੁੰਦਾ 6 ਮਹੀਨੇ ਹੋ ਗਏ ਸੀ। ਜਦ ਮੈਨੂੰ ਇੰਨੀ ਗੱਲ ਪਿੱਛੇ ਨਹੀਂ ਬਖਸ਼ਿਆ ਜਾਂਦਾ, ਮੈਂ ਸਾਈਨ ਕਰਦੇ ਮੈਨੂੰ ਕਿਹਨੇ ਛੱਡਣਾ? ਇਹ ਤਾਂ ਤੁਸੀਂ ਵੀ ਸਮਝਦੇ ਆ। ਹੋਰ ਤਾਂ ਹੁਣ 2 ਸਾਲ 2 ਸਾਲ ਹੋ ਗਏ ਸਰਕਾਰ ਨੂੰ, 2 ਸਾਲ ਤੇ ਕੁਝ ਮੇਰਾ ਲੱਭਿਆ ਨਹੀਂ। ਇਹ ਆਹ ਤਾਂ ਫਿਰ ਮਿਲ ਜਾਣਾ ਸੀ ਨਾ ਅਗਲੇ ਨੂੰ ਵੀ ਗਲਤ ਕੰਮ ਕਰੇ।
ਇੱਕ ਦੇ ਨਾਲ ਕਹਿ ਲਈਏ ਕਿ ਤੁਹਾਨੂੰ ਕੁਰਸੀ ਤੋਂ ਉਤਾਰਨ ਦੇ ਲਈ ਕਿਹਾ ਜਾ ਰਿਹਾ?
ਮੈਂ ਕੁਰਸੀ ਤੇ ਤਾਂ ਨਹੀਂ ਮੈਂ ਉਤਰਦਾ, ਕੁਰਸੀ ਤੇ ਤਾਂ ਨਹੀਂ ਉਤਰਦਾ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮੈਂ ਸਾਈਨ
ਇੰਨਾ ਇੰਨਾ ਬੋਦਾ ਨਹੀਂ ਹੈਗਾ ਬਾਈ। 12 ਬੰਦੇ ਐ, ਜ਼ੋਰ ਲੱਗ ਲਿਆ, ਇੱਕ ਨੂੰ ਹਿਲਾ ਨਹੀਂ ਸਕੇ। ਉਹ ਵੀ ਕਿਹੜੇ ਅੱਜ ਦੂਜੇ ਕਿਹੜੇ ਪੱਕੇ, ਉਹਨਾਂ ਨੇ ਖਬਰ ਕਿੱਥੇ ਜਾਣਾ, ਉਹ ਟਾਈਮ ਆਏ ਤੇ ਖਬਰ ਕਿੱਥੇ ਤੁਰੇ ਫਿਰਨਾ।
ਤੇ ਜਿੱਦਣ ਮੰਤਰੀ ਅਨਮੋਲ ਮਾਨ ਦੇ ਪਿਤਾ ਜੀ ਨੇ ਉਦਘਾਟਨ ਕੀਤਾ ਉਸ ਜਗ੍ਹਾ ਉੱਤੇ, ਤੁਹਾਨੂੰ ਸੱਦਾ ਦਿੱਤਾ ਸੀ, ਕੋਈ ਬੁਲਾਇਆ ਸੀ ਜਾਂ ਤੁਸੀਂ ਆਪ ਨਹੀਂ ਗਏ?
ਨਹੀਂ, ਮੈਨੂੰ ਸੱਦਾ ਨਹੀਂ ਦਿੱਤਾ। ਨਹੀਂ, ਉਹਦੇ ਚ ਕੋਈ ਇਸ਼ੂ ਨਹੀਂ, ਉਹ ਕਰਕੇ ਮੈਨੂੰ ਇਹ ਯਾਰ ਛੋਟੀ ਗੱਲ, ਮੈਂ ਇੰਨਾ ਇੰਨਾ।